ਆਪਾਂ ਕਿਹੜਾ ਕਿਸੇ ਨੂੰ ਇੱਥੇ ਰਗੜਨ ਖਾਤਰ ਆਏ ਆ। ਕੱਲੀ ਦਾ ਕਰਨਾ ਨਾਲ ਹੀ ਬੱਚਾ।
ਬੱਚਾ ਨਾਲ ਲੈਣਾ।
ਸਹੀ ਸਹੀ ਦੱਸੋ ਫਿਰ।
ਨਾ ਬੱਚਾ ਨਾਲ ਲੈਣਾ ਕਿ ਕੱਲੀ ਦਾ?
अकेले भी बच्चे भी डाला ਦੱਸੋ।
ਨਾ ਕੱਲੀ ਲੈਣੀ ਆ ਕਿ ਨਾਲ ਬੱਚਾ ਵੀ ਲੈਣਾ?
बच्चे भी डाल लेना, अकेले भी हो
ਯਾਰ ਸਹੀ ਦੱਸ ਯਾਰ ਮੇਰੀ ਬੱਕਰੀ।
ਇਹ ਤਾਂ ਜਮੇ ਹੀ ਸਹੀ ਕਹਿਤਾ ਮੈਂ।
35 ਜ਼ਿਆਦੇ ਯਾਰ।
ਪਰ ਨਹੀਂ, ਨਾਲ ਬੱਚਾ
ਉਹ ਇਹਨੇ ਪੈਸੇ ਲਾਉਂਦੀ ਨਹੀਂ ਗੁਜ਼ਾਰੇ, ਇਹ ਗਰੀਬਣੀ ਆ ਵਿਚਾਰੀ ਯਾਰ ਜਮਾ ਯਾਰ। ਇਹਦਾ ਕਮੇਟੀ ਪਾ ਕੇ ਇਕੱਠੇ ਕਰਨੇ ਪਏ ਯਾਰ।
ਕੋਈ ਨਹੀਂ, ਤੂੰ ਦੱਸ ਦੇ ਫਿਰ ਆਪਾਂ ਕਿਹੜਾ।
ਲਾ ਤੂੰ ਲਾ ਭਲਾ ਪੱਕਾ ਮੁੱਲ।
ਕੋਈ ਨਹੀਂ ਵੀਰੇ, ਕੋਈ ਨਹੀਂ। ਕੋਲੇ ਆ ਤੇਰੇ, ਕੋਲੇ ਆ ਤੇਰੇ, ਬਾਹਰ ਰੱਖ ਲਾ, ਕੋਈ ਨਹੀਂ।
ਸਾਰਿਆਂ ਕੋਲ ਹੀ ਹੈਗੀ, ਕੋਲੇ ਆਪਣੀ ਸਾਰਿਆਂ।
ਓਕੇ ਓਕੇ। ਝੋਲਾ ਖੋਲਾਂ?
ਨਹੀਂ, ਇਹ ਘੱਟ ਲੈਂਦੀ ਹੈ, ਮੈਂ ਸਮਝ ਗਿਆ ਗੱਲ।
ਠੀਕ ਆ, ਕੋਈ ਨਹੀਂ।
ਯਾ ਹੋਰ ਬੰਦਾ ਆ ਜਾਂਦੇ ਕੋਈ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਆ ਜਾ ਤੂੰ।
ਝੋਲਾ ਖੋਲਾਂ ਜੀ, ਝੋਲਾ।
ਹਾਂ, ਇੱਧਰ ਕਰਨਾ, ਇੱਧਰ ਕਰ ਖੋਲੀ।
ਕਦੇ ਉਲਝਾਈਆਂ ਬਾਈ?
ਕੋਈ ਨਹੀਂ, ਆ ਟੰਗਣੇ ਵਿੱਚ।
ਨਾ ਗੱਠ ਸੁਰਖ ਫਰਾਈ ਦੇ ਦੇ।
ਪੱਕਾ ਟੰਗਣੇ।
ਕਿਹੜੀ ਦੇਖਣੀ ਉਹਨੇ ਬਾਈਆਂ ਨੇ? ਆ ਦੇਖ।
ਆਹੀ ਦੋ ਬੱਚਿਆਂ ਨੇ ਦੇਖਣੀ ਯਾਰ।
ਉਹ ਵਾਲੀ ਬੜੀ।
ਹੂੰ, ਝੋਲਾ ਹੀ ਮਾੜਾ ਉਹਦਾ।
ਝੋਲਾ ਲਾ ਦਿੰਦਾ। ਝੋਲਾ ਖੋਲ ਬਾਈ।
ਲਿਖਾਈ ਇਹਨਾਂ ਦੇ ਕਰਾਉਣੀ, ਲਿਖਾਈ ਤੁਸੀਂ ਕਰਾਉਣੀ ਹੈ।
ਲਿਖਾਈ ਹੁਣ ਬਾਈ ਕਹਿ ਗਿਆ 100 ਪਿੱਛੇ, ਹੁਣ ਅੰਕਲ 100 ਪਿੱਛੇ ਤੁਸੀਂ ਵੀ ਨਾ।
ਆ ਲੈ।
ਹਾਂ, ਠੀਕ ਹੈ।
ਠੀਕ ਹੈ ਜੀ।
ਸਹੀ ਦੱਸਿਆ ਕਿੰਨੇ ਦੇਣੀ ਯਾਰ? ਬੋਣੀ ਕਰਨੀ ਤੜਕੇ, ਬੋਣੀ ਹੋਈ ਨਹੀਂ ਯਾਰ।
25 ਮੁੱਲ ਮੰਗਿਆ, ਬਾਕੀ ਤੁਸੀਂ ਕਰ ਦੋ, ਤੁਸੀਂ ਸਾਂਝੇ ਬੰਦੇ ਆ ਜੀ। ਠੀਕ ਹੈ ਜੀ, ਬੱਚੇ ਦੋ ਆ, ਬੱਚੇ ਵੀ ਕੱਢ ਦਿੰਦੇ ਆ।
ਬੱਚੇ ਵੀ ਝੋਟਿਆਂ ਵਰਗੇ ਹੈ।
ਹਾਂ, ਬੱਚੇ ਛੋਟੇ ਨਹੀਂ ਹੈਗੇ ਜੀ, ਦੇਖੋ ਜਾ ਕੇ ਪਹਿਲੇ ਬੱਚੇ ਦੇਖੋ।
ਚੱਕ ਨਹੀਂ ਸਕਦਾ ਬਸ।
ਜਾਂ ਦਿਖਾਈ ਬੱਚੇ ਯਾਰ ਇਹਨੂੰ, ਕੱਢ ਚੱਕ ਕੇ ਉੱਥੇ। ਝੋਲਾ ਲਾ।
ਬੱਚੇ ਕੱਢ ਲੈ ਕਿੱਥੇ ਬਾਈ?
ਕੱਢਦਾ ਕੱਢਦਾ।
ਠੰਡਾ ਦੇ।
ਅੰਕਲ ਫੜਿਓ ਮੜੀ ਬੱਕਰੀ, ਝੋਲਾ ਲਾ।
ਲੋਟ।
ਕੋਈ ਨਹੀਂ, ਦੇਖਦੇ ਹਾਂ।
ਪੁੱਛ ਲਓ, ਪੁੱਛ ਲਓ, ਕੋਈ ਨਹੀਂ।
ਕਿੰਨੇ ਸੂਏ ਵੀ ਰਿਹਾ?
ਮੈਂ ਦੇਖ ਲਿਆ ਮੈਂ ਨਾ ਤਾਂ ਮੈਂ ਦੇਖ ਲਿਆ।
ਨਹੀਂ ਨਹੀਂ।
ਨਾ ਨਾ, ਦੋ ਸੌ ਸੂਈ।
ਦੋ ਸੂਏ ਆ, ਲੈ ਦੇਖੋ, ਚੈੱਕ ਕਰੋ। ਅਸੀਂ ਕਿਹੜਾ ਝੂਠ ਬੋਲ ਕੇ ਦੇਣੀ? ਲੈ ਨਵੇਂ ਦੰਦ ਆ।
ਉਹ ਕੁਛ ਕਹਿੰਦਾ, ਕਹਿੰਦੇ ਤੁਸੀਂ ਕੁਛ ਕਹਿੰਦੇ, ਸਾਨੂੰ ਵੀ ਝੂਠੇ ਸੋਨੇ ਆ।
ਛਿੱਗੀ ਆ।
ਜਿਵੇਂ ਕਰਿਆ ਬਾਈ, 10 ਰੁਪਏ ਕਿਆ ਕਰਿਆ ਇਹਨਾਂ ਨਾਲ?
ਇਹ ਕਹਿੰਦੇ 6800 ਰੁਪਏ ਦਵਾਂਗੇ, ਲਿਖਾਈ ਤੁਹਾਡੀ ਆਪਣੀ ਆਪਣੀ।
ਪਰਚੀ ਦੇ, ਪਰਚੀ।
ਆਹ ਬੱਕੇ ਲੈ ਲੈ, ਇਹ ਪਾਜ ਬਣਦੀ ਹੈ ਫੜਾ।
ਕਹਾਂ ਨੇ ਮੈਂ ਬਦਨਾ ਬਸ।
ਨਹੀਂ ਨਹੀਂ, ਆ ਜਾ ਤੂੰ, ਆ ਜਾ।
ਕੋਈ ਨੀ।
ਖੇਲੂ ਪਾਸ ਬਾਅਦ ਮੈਂ ਕਰਾ ਦੂੰਗੇ।
ਓ ਚਾਚਾ, ਓ ਚਾਚਾ।
ਚਾਚੇ ਆ ਜਾ।
ਉਰੇ ਆ ਯਾਰ।
ਇਹਦਾ ਯਾਰ ਪੈਸੇ ਬਾਹਲੇ ਮੰਗੀ ਜਾਂਦਾ ਯਾਰ।
ਇਹਦਾ ਮੰਗੀ ਜਾਣਦੇ, ਇਹਦਾ ਦੂਏ ਨੂੰ ਕਰਦੇ ਆ ਟੇਸਟ ਬੰਦਾ। ਇਹਦਾ ਹਿਸਾਬ ਤਾਂ ਹੋਰ ਆ, ਤੂੰ ਦੇ ਗਰੀਬ ਨੂੰ ਬੱਕਰੀ ਓਏ।
ਹੈ
ਆ ਦੇ ਇਹਦੇ ਪਹਿਲਾਂ ਇਹਦੇ ਕੋਲ ਝੱਗ ਬੁੱਢੀ ਕਰਨੀ ਯਾਰ।
ਜਾ ਦੇਖ ਲਿਆ।
ਇਹਦਾ ਯਾਰ ਹੁਣ 25 ਮੰਗ ਲਿਆ, ਹੁਣ ਕੀ ਕਰੀਏ ਉਹਦਾ ਯਾਰ?
ਕਿਹੜੀ ਦਾ?
ਇਹਦਾ।
ਇਹਦਾ?
ਹਾਂ।
ਅੱਛਾ, ਕਿਆ ਲਾ ਲੂ ਤਾਂ?
ਇਹਦਾ ਹਜੇ ਕੁਛ ਨਹੀਂ, ਮੈਂ ਲਾਉਂਗਾ।
ਹਾਂ, ਲਾ ਲਾ, ਕੋਈ ਨਹੀਂ।
ਮੈਂ ਲਗਾ, ਮੈਂ ਲਾਉਂਗਾ।
ਲਾ ਦੇ, ਲਾ ਦੇ।
ਇਹਨੂੰ ਮੈਂ ਕਿਹਾ ਮੇਰੀ ਬੋਣੀ ਹੋ ਜੀ ਯਾਰ।
ਕਹਿੰਦਾ ਠੀਕ ਆ।
ਵੀ ਹਜੇ ਤੱਕ ਤਾਂ ਉਹਨਾਂ ਦਾ ਕੋਈ ਹੱਕ ਮਿਲਿਆ ਯਾਰ।
ਪੱਕੀ ਗੱਲ ਆ, ਹੋ ਜੂ।
ਇਹ ਵਿਚਾਰੀ ਗਰੀਬਣੀ ਯਾਰ, ਮੈਂ ਕਿਹਾ ਚੱਲ ਇਹਨੂੰ ਦਵਾ ਦੇਣੇ ਯਾਰ।
ਦਵਾ ਦੇ ਵਧੀਆ।
ਨਾ ਨਾ ਕੋਈ ਗੱਲ।
ਦੋ ਬੱਚੇ ਨੇ, ਬੱਚੇ ਪਾਲ ਲੂਗੀ।
ਦੋ ਬੱਚੇ ਆ।
ਦੋ ਛੇਲੇ ਆ, ਦੋ ਝੋਟਿਆਂ ਵਰਗੇ ਇਹਦੇ ਵਰਗੇ।
ਹਾਂਜੀ ਹਾਂਜੀ, ਬੱਚੇ ਦਿਖਾ ਦੇ।
ਛੇਲੇ ਤਕੜੇ ਆ ਬੱਚੇ।
ਛੇਲੇ ਲਿਆ ਚੱਕ, ਛੇਲੇ ਗੱਡੀ ਬਾਈ ਭੱਲੋ
ਝੋਟਲਾ ਦਾ ਅੱਡਾ ਹੁੰਦਾ।
ਜਹਾਲ ਛੇਲੇ ਦਾ ਕੱਢ
ਆ ਬਾਈ ਕੋ ਫੜਾ ਛੇਲੇ ਦੋਨੇ ਯਾਰ।
ਨਾ, ਬੱਚੇ ਤਕੜੇ ਨਹੀਂ ਦੇਖੇ।
ਚੱਲ, ਛੇਲੇ ਜਾ ਕੇ ਲੋਏ।
ਪਵਾ ਦਾਂਗੇ ਤੈਨੂੰ, ਕੋਈ ਚੱਕਰ ਨਹੀਂ, ਮੋੜ ਨਹੀਂ ਦਿੰਦੇ। ਹੋਰ ਦੱਸ।
ਆ ਫੜ।
ਛੇਲੇ ਛੱਡ।
ਬਾ ਫੜਾ ਤੂੰ ਇਹਨੂੰ, ਫੜਾ ਕੇ ਇਹਨੂੰ ਫੜਾਉਣਾ।
ਲਓ ਜੀ, 15,000 ਦੇ ਯਾਰ।
ਬੋਲੋ ਜੀ। 24,000 ਦੀ ਲੈ ਬੋਲੋ ਯਾਰ, ਤੁਹਾਡੇ ਕਰਕੇ ਅਸੀਂ ਛੱਡ ਦਿੰਦੇ ਯਾਰ, ਅਸੀਂ ਘਟਾ ਦਿੰਦੇ।
ਉਹ ਜੇ ਸਾਡੇ 24 24 ਯਾਰ, 24 ਯਾਰ ਕਿੱਥੇ ਯਾਰ? ਜੇ ਸਾਡੇ ਵੀ ਖੜ ਜਾ, ਨਹੀਂ ਆਏ ਨੀ ਯਾਰ।
ਹਾਂ
ਗੁੱਸਾ ਕਰ, ਮੈਂ ਤੇਰਾ ਮੰਗੂ, ਤੇਰਾ ਗੁੱਸਾ ਕਰੇਗਾ।
ਨਾ, ਗੁੱਸਾ ਨਹੀਂ ਮੈਂ ਕਰਿਆ, ਨਾ ਮੈਂ ਕਰਿਆ, ਨਾ ਤੁਸੀਂ ਕਰਿਆ।
ਥੱਲੇ ਆ ਕੇ 20 ਤੋਂ ਥੱਲੇ ਆ ਕੇ ਬਣੂਗੀ।
ਨਹੀਂ
ਫੇਰ ਮੱਥਾ ਮਾਰੀਏ। ਨਹੀਂ ਲੋੜ ਹੀ ਨਹੀਂ ਆ ਵੀ ਯਾਰ ਗੱਲਾਂ ਕਰਨੀਆਂ ਬਗਲਿਆਂ ਕੱਚੀਆਂ ਯਾਰ।
ਆ ਗਿਆ ਸਾਡਾ ਲੱਗਿਆ ਲੱਗਿਆ ਆ
ਬੱਚੇ ਦਿਖਾਏ ਦੇ ਕੱਢ ਕੇ ਕਿੱਥੇ ਬੱਚੇ ਦਿਖਾਏ ਦੇ।
ਬੱਚੇ ਤਕੜੇ ਆ, ਪਾਲਾ ਵੀ ਬੂਰ ਪੈਂਦੀ ਆ, ਪਾਲਾ ਬੱਚੇ ਤਕੜੇ।
ਪਹਿਲਾਂ ਬੱਚੇ ਦਿਖਾਓ ਯਾਰ, ਕਹੇ ਜਾਂਦੇ ਯਾਰ।
ਕੱਢਦੇ ਬੱਚੇ, ਕੱਢਦੇ ਤੇ ਦੋਏ ਨਿਗਾਹ ਮਾਰ।
ਹਾਂ, ਇਧਰ ਮੇਰੇ ਕਹਿੰਦੇ ਆ ਹਾਂ।
ਮੈਂ ਝਾਕ ਲਿਆ ਹੋ ਆ ਉਧਰ ਦੇਖ
ਦੇਖ ਉਧਰ ਬੱਚੇ,
ਹਾਂ, ਬੱਚੇ ਬੱਚੇ ਵਧੀਆ ਨੇ ਯਾਰ।
ਕਿਆ ਹੁੰਦਾ। ਬੱਚੇ ਤਕੜੇ ਆ,
ਦੂਆ ਵੀ ਲੈ ਕੱਢ ਕੇ।
ਉਹ ਆ ਗਿਆ।
ਇਹਨਾਂ ਗਰੀਬਾਂ ਦੀ ਸੇਵਾ ਕਰਨਗੇ, ਬਣ ਜੂ।
ਇਹ ਲੈ, ਆ ਦੇਖ,
ਦੋ ਬੱਚੇ ਆ ਦੇਖ ਮੰਨਦਾ।
ਪਲੇ ਵੀ ਬੱਚੇ ਆ।
ਨਹੀਂ, ਬੱਚੇ ਸੋਹਣੇ ਨੇ ਯਾਰ ਬੱਚੇ।
ਆ ਲੈ ਫੜੇ ਵੇ। ਚਾਹੇ ਤੁਸੀਂ ਦੁੱਧ ਪੀ ਜਾਓ, ਦੁੱਧੇ ਪੀ ਜਾਓ ਚਾਹੇ।
ਇਹ ਚਾਹ ਕਰਿਆ ਕਰੂ ਘੁੱਟ, ਵਿਚਾਰੀ ਗਰੀਬਣੀ ਯਾਰ।
ਹਾਂ, ਇਹ ਪੱਤੇ ਖਾਂਦੇ ਬੱਚੇ।
ਦੱਸ ਫਿਰ।
ਨਾ ਨਾ, ਤਾਂ ਕਿੱਥੇ ਖਾਂਦੇ ਆ, ਨਾਲੇ ਰਾਜਮਾ ਖਾਣਗੇ।
ਹਾਂ, ਇਹ ਪੱਤਾ ਰੱਜਵਾਂ ਖਾਂਦੇ, ਲੋੜ ਨਹੀਂ ਤੁਹਾਨੂੰ।
ਹਾਂ, ਹੁਣ 16,000 ਦੇ ਦਈਏ।
ਨਹੀਂ
ਹੋਰ ਫਿਰ
20 ਦੇ ਉੱਪਰ ਬਣਨੀ ਹੈ, ਦੇਖ ਲਓ ਤੁਹਾਡੀ ਸਲਾਹ ਹੈ।
ਜਦ ਮੈਨੂੰ ਪਤਾ ਲੱਗਾ ਹੁਣ ਕਿੱਥੇ ਬਣੂਗੀ ਯਾਰ।
ਠੀਕ ਹੈ, ਬੱਚੇ ਵੀ ਦੇਖੋ
ਹੂੰ,
ਮੈਂ ਕੋਈ ਗੱਲਾਂ ਤਾਂ ਹੈ ਹੀ ਨਹੀਂ ਯਾਰ, ਐਡਾ ਮੈਂ ਮੂਰਖ ਤਾਂ ਹੈ ਹੀ ਨਹੀਂਗਾ।
ਨਾਲ, ਮੈਂ ਤਾਂ ਤੁਹਾਡੇ ਜਾਇਜ਼ ਮੁੱਲ ਮੰਗਿਆ। ਨਹੀਂ, ਤੁਹਾਡੇ ਮੁੱਲ ਜਾਇਜ਼ ਮੰਗਿਆ।
ਕਿਸੇ ਨੂੰ ਝਾਕ ਤੂੰ ਕਰੀ ਜਾਂਦਾ ਹੈਗਾ।
ਆ ਬੱਚੇ ਦੇਖ ਲਓ ਜੀ, ਅਸੀਂ ਕਿਹੜਾ ਤੁਹਾਨੂੰ ਕਹਤੇ ਬੱਚੇ ਤੇ ਆ।
ਨਹੀਂ, ਜਿਸ ਨੂੰ ਝਾਕ ਕਰਦਾ ਮੈਨੂੰ ਐਡਾ ਮੈਂ ਮੂਰਖ ਤਾਂ ਹੈ ਹੀ ਨਹੀਂ। ਜਦ ਜਦ ਵਿਚਾਰਾ ਆਪਣਾ ਕਹਿੰਦਾ ਵੀ ਕਿਸੇ ਦਾ ਜਾਂ ਤੂੰ ਮੈਂ ਮੁੰਡ ਚੱਲੂ ਯਾਰ, ਇਹ ਵਿਚਾਰੀ ਗਰੀਬਣੀ ਆ ਯਾਰ।
ਨਹੀਂ, ਅਸੀਂ ਮਾਰਦੇ ਨਹੀਂ, ਇਹਨਾਂ ਨੇ ਰੱਖਣੇ ਆਟੋਮੈਟਿਕ ਦੇ ਦੂੰਗੇ, ਪਰ ਇਹਨਾਂ ਜਦੋਂ ਅਸੀਂ ਇਹਨਾਂ ਦੀ ਵੀ ਲਿਹਾਜ਼ ਕਰਦੇ, ਤੁਹਾਡੀ ਵੀ ਕਰ।
ਆਹ ਠੀਕ
ਤੁਸੀਂ ਆਪੇ ਕਰ ਦਿਓ। ਆ ਸਾਂਝਾ ਬੰਦਾ ਕਰੇ ਜਿੱਕਣਾ ਕਰ ਦੋ।
ਸਾਂਝਾ ਕਿਵੇਂ ਦੱਸ ਵੀ ਯਾਰ ਚਾਚਾ ਕਿਵੇਂ ਕਰਨਾ ਹੁਣ ਯਾਰ। ਭਾਈ ਦੱਸਾਂ ਬਾਈ ਗੱਲ ਐ ਦੱਸਾਂ ਕਰ ਕੀ ਐ, ਇੱਕ ਮਿੰਟ ਉਹ ਖੜ ਜਾ, ਆਪਾਂ ਮੇਰਾ ਪਰ ਇਹਨੂੰ ਕੋਈ ਉਹ ਵੀ ਨਹੀਂ ਕਰਨਾ ਹੈਗਾ।
ਕਰਦੇ ਮੈਂ ਕਰਨਾ ਕਰਦੇ ਹੋਰ ਕਿਆ ਜਿਵੇਂ ਗਿਆ। ਹਾਂ
ਦੇਖ ਬੱਚੇ ਵਧੀਆ ਨੇ ਮਗਰ।
वो तो मैं देखते हैं शादी के ना बकरी रखते हैं, मैं भी बकरी रखते हैं।
ਬਾਈ ਡੱਬਾ ਬੱਚਾ ਹੁਣੇ ਵੇਚਿਆ ਬੱਕਰਾ, ਇਹ ਦੇਖ ਲਓ ਉੱਥੇ ਬੰਨਿਆ ਵਾ, ਇੱਥੇ ਹੈਟ ਆ ਜਿੱਡਾ ਖੜਾ ਏਡਾ ਏ।
ਨਹੀਂ, ਬੱਚੇ ਤਾਂ ਕੱਖ ਖਾਂਦੇ ਨੇਗੇ ਜਾਂਦੀ ਜੇ ਜੰਮੇ
नहीं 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 नहीं, वो नहीं जी।
ਐਂ ਤਾਂ ਮੈਂ ਹੁਣ ਲਖੀਰ ਕੱਢੀ ਖੜੀ ਐ, ਇਹ ਲਖੀਰ ਕੱਢ ਲਈ ਯਾਰ।
नहीं नहीं।
ਹੂੰ, ਕਿਆ
17,000 ਹੀ ਕਹਿੰਦੀ ਯਾਰ।
ਦੁਨੀਆ ਦੇ ਦੇ ਆ, ਦੁਨੀਆ ਵੀ ਖੜੀ। ਹੋਰ ਲੈ ਲਾ ਫਿਰ, ਹੋਰ ਲੈ ਲਓ ਜੀ, ਦੁਨੀਆ ਲੈ ਲਓ।
ਨਾ ਨਾ,
ਉਹਨਾਂ
ਆ ਦੁਨੀਆ ਦੇ
ਓਏ ਆਹ ਫੜ ਯਾਰ, ਤੂੰ ਇਹੀ ਬੱਕਰੀ ਯਾਰ, ਆਹ ਫੜ, ਆਹ ਫੜ ਤੂੰ ਸਾਈ ਫੜ ਯਾਰ,
ਇੱਕ ਬੱਚਾ ਉਹ ਲਾਂਘਾ ਬੱਚਾ।
ਹਾਂ ਹਾਂ ਜੱਸ।
ਫੜ ਯਾਰ।
ਹਾਂਜੀ
ਆਹ ਤਾਂ ਬੱਕਰੀ ਤੇਰੀ ਬੇਇੱਜ਼ਤੀ ਯਾਰ, ਜੇ ਇੱਕ ਮਾੜੀ ਜਿਹੀ ਚੰਗੀ ਆ, ਫੜ ਯਾਰ।
ਹਾਂਜੀ, ਕਿੰਨੇ?
ਆਹ ਤਾਂ ਫੜ ਹੈ ਹੀ ਜਾਂ 18,000 ਦੀ ਬੱਕਰੀ ਦੇ ਯਾਰ।
ਜੇ ਬੱਕਰੀ ਇਹਨਾਂ ਦੀ ਕਦਰੇ ਕਰਦੇ ਆ, 21,000 ਦੀ ਪਾ ਲਓ ਬੱਕਰੀ, ਬੋਲੋ।
ਆਕੂ ਦਾ ਕਦਰ ਹੀ ਨਹੀਂ ਕਰਦਾ ਕਿਸੇ ਗੱਲ ਦੀ ਯਾਰ।
ਹੁਣ 3000 ਘਟ ਗਈ ਮੈਂ।
ਮੈਂ ਵੀ ਦੋ ਤਿੰਨ ਕਿੱਥੋਂ ਵਧਿਆ, ਮੈਂ ਵੀ ਵਧ ਗਿਆ ਵੀ ਯਾਰ ਗਰੀਬ ਨੇ ਵਿਚਾਰੀ ਯਾਰ।
ਮੇਰੀ ਗੱਲ ਸੁਣ ਗੱਲ, ਮੈਂ ਤੈਨੂੰ ਸਾਰੀ ਸਿੱਧੀ ਸੁਣਾਉਣਾ, ਬਾਹਲੀਆਂ ਗੱਲਾਂ ਦਾ ਨਹੀਂ ਫਾਇਦਾ ਹੁੰਦਾ, ਸਮਝਿਆ ਗੱਲ ਨੂੰ? ਕਿ ਜਨ ਚੜ ਜਵੇ ਨਾ, ਗਿੱਧੇ ਹੀ ਪਾਈ ਜਾਂਦੀ ਹੁੰਦੀ ਤੀਵੀਆਂ ਪਿੱਛੇ, ਜਨ ਪਰੇ ਲੱਗ ਸਰੇ ਲੱਗ ਜਾਂਦੀ ਆ।
ਬੱਕਰੀ ਤੈਨੂੰ ਪਤਾ ਹੈ 20,000 ਦੀ ਬੱਕਰੀ।
ਬੱਕਰੀ ਖੜੀ ਆ ਬੋਡੀ ਤੇ, ਧਿਆਨ ਕਰ ਗੱਲ, ਚਿੱਤ ਕਰਦਾ ਤਾਂ ਆਰ ਜਾਂ ਪਾਰ, ਕਾਹਨੂੰ ਬਾਹਲੀਆਂ ਗੱਲਾਂ 'ਚ ਫਸਣਾ, ਸਮਝਿਆ ਗੱਲ ਨੂੰ?
ਕਰਦੀ ਹੁਣ ਕੋਈ ਕਰੇ, ਖੜ ਜਾ, ਉਹ ਖੜ
ਨਹੀਂ ਨਹੀਂ ਨਹੀਂ,
ਇਹਨਾਂ ਦੀ ਮਾੜੀ ਨਹੀਂ, ਬੱਚੇ ਮਗਰ ਆਏ
ਜਾ ਇੱਕ ਮਿੰਟ, ਮਾਰਾ ਖਾਤਾ ਜੀ,
ਨਹੀਂ
ਦੇ ਮਗਰ ਆਈ।
ਉਹ ਮਾਰਾ ਖਾਤਾ ਰੋਕਦਾ ਸੀ ਮਾਰਾ ਜਾ।
ਕੀ ਹੋ ਗਿਆ ਤੁਸੀਂ ਬੱਚੇ ਤੱਕੜੇ ਪਾਲ ਲਓ,
ਬੱਚੇ ਬੰਦੇ ਆਪਣੇ ਬੱਚੇ ਨੂੰ ਹੱਥ ਕਰ ਓਏ।
ਹਾਂਜੀ,
ਆਪਾਂ ਤੈਨੂੰ ਸਿੱਧਾ ਰਸਤਾ ਦਿੱਤਾ।
ਲੈ ਹੁਣ ਤੇਰੀ ਬੱਕਰੀ ਲੈ ਕੇ ਦੂੰਗਾ, ਹੁਣ ਮੈਂ ਕੀ ਮੀ ਨਾ ਕਰੀ ਤੂੰ ਦੱਸ, ਮੈਂ ਕੁਛ ਲੈਂਦਾ ਨਹੀਂ, ਤੂੰ ਗਰੀਬਣੀ ਐ।
ਨਹੀਂ ਨਹੀਂ।
ਹੁਣ 35
ਲੈ 19,000 ਦੀ ਹੋ ਗਈ ਯਾਰ, ਪਰ ਰੱਖ ਯਾਰ, 19,000 ਦੀ ਮਹਿੰਗੀ ਨਹੀਂ ਹੈਗੀ ਇਹ ਬੱਕਰੀ ਇਹ, ਜੇ ਕੋਈ ਮੰਡੀ 'ਚ ਮਹਿੰਗੀ ਕਹਦੇ।
ਉਹ ਭਾਈ ਤੁਹਾਨੂੰ ਨੇੜੇ ਵੀ ਨੀ ਲੱਗਣ ਦੇਣਾ ਮੰਡੀ 'ਚ ਕਿਸੇ ਨੇ,
ਇਹਨਾਂ ਦੀ ਠੀਕ ਆ, ਲਿਖਾਈ ਤੁਹਾਡੀ ਆ ਭਾਈ,
ਨਾ ਨਾ,
ਤੁਹਾਨੂੰ ਗੰਢ ਵੀ ਮਾਰਦੇ
ਨਹੀਂ
ਲਿਖਾਈ ਹਾਂਜੀ ਯਾਰ, ਵਿਚਾਰੀ ਗਰੀਬਣੀ ਯਾਰ।
ਪਾਰ ਦਾ ਕੋੜੇ ਪਾਉਂਦਾ।
ਮੈਂ ਤੁਹਾਨੂੰ 20 ਦੀ ਦੇਣੀ ਸੀ ਬੱਕਰੀ,
ਬੱਕਰੀ ਚੰਗੀ ਆ ਇਹ।
ਨਾ ਨਾ, 19 ਨੂੰ ਕਿਹਾ ਹੈਗਾ,
ਮੈਂ ਬੱਕਰੀ 20 ਦੀ ਉਹ ਦੇਣੀ ਸੀ, ਪਰ ਇਹਨਾਂ ਦੀ ਕਦਰ ਮੈਂ 19 ਵੀ ਦਊਂਗਾ, ਲਿਖਾਈ ਕਰਾ, ਲਿਖਾਈ ਇਹਨਾਂ ਦੀ ਆ ਫੇਰ
ਲਿਖਾਈ ਸਾਂਝੀ ਹੋਊਗੀ ਯਾਰ, ਸਾਂਝੀ ਲਿਖਾਈ, ਪੈਸੇ ਕੱਢ।
ਆਹੀ ਦੇ ਦੇਣੀ ਸੀ ਬੱਕਰੀ।
ਚਲੋ ਭਾਈ, ਉਹ
ਆਇਆ।
ਉਹ ਕਿਆ 100 ਪਿੱਛੇ ਕਾਹਨੂੰ ਵੜਦਾ
100 100 ਲੱਗੂ ਇਹਨੂੰ ਵੀ, 500 ਭਾਲਣਾ।
ਆ ਜਾ ਆ ਜਾ।
ਯਾਰ, ਕਾਹਨੂੰ 100 ਪਿੱਛੇ ਅੜਦਾ? ਦੇ ਦੇ ਯਾਰ,
ਤੇ ਗਰੀਬਣੇ ਇਹ ਦੱਸੋ ਕੰਦਾ ਸੌ ਮੈਂ ਕਹਿ ਕੇ ਲੈਣਾ ਯਾਰ ਆਪਦਾ, ਮੈਂ ਇਹਨੂੰ ਮੈਂ ਕੁਛ ਲੈਂਦਾ ਨਹੀਂ।
ਦੇ ਦੇ, ਕੋਈ ਗੱਲ
ਇਹਨਾਂ ਇਹਨੇ ਫੇਰ ਤਾਂ ਲਿਖਾਈ ਤੁਸੀਂ ਵੀ ਮੰਗਦੇ, ਫਿਰ ਤਾਂ 20 ਦੀ ਕਰਾ।
ਫਿਰ ਯਾਰ ਮੈਂ ਕਿੱਥੇ ਜਾਊਂ ਯਾਰ?
ਹਾਂ, ਇਹਦਾ ਤਾਂ ਹੋਣਾ ਹੀ ਆ ਬਾਈ, ਜਾ ਬਣੀ ਇਹ ਤਾਂ ਪਹਿਲਾਂ
ਹਾਂ, ਪਰਚੀ ਕਹਿੰਦੇ
ਕਿਉਂ ਪੈਸੇ ਕਰਿਆ ਔਰ ਇਹਦਾ ਯਾਰ ਮੇਰੀ ਗੱਲ ਸੁਣ ਲੈ, ਇਹ ਬੰਦਾ ਬੱਕਰੀ ਵੇਚ ਹੀ ਨਹੀਂ ਸਕਦਾ।
ਚੱਲ ਰਹਿਣ ਦੋ ਫਿਰ, ਯਾਰ ਰਹਿਣ ਦੋ, ਰਹਿਣ
ਨਹੀਂ ਨਹੀਂ ਨਾ ਦੇ।
ਤੇਰੇ ਨਾਲ ਵੀ ਤੁਹਾਨੂੰ ਕੈੜਾ ਮੈਂ
ਦੇ।
ਹਾਂ, ਕਿਵੇਂ?
19 ਦੀ ਨਹੀਂ ਬਣਨੀ, ਤੁਹਾਨੂੰ ਦਊਂਗੇ 500, 20 ਦੀ ਕਰਾ।
ਹਾਂ, ਇਹ ਮੈਂ ਮੰਨਦੀ ਨਹੀਂ ਯਾਰ।
ਨਹੀਂ ਨਹੀਂ ਨਹੀਂ,
ਇਹ ਨਹੀਂ ਪੁੱਗਦੀ, ਰਹਿਣ ਦੇ, ਸਾਰੀ ਮੰਡੀ ਘੁੰਮ ਲਓ, 20 ਦੀ ਬੱਕਰੀ ਦੇ ਦੇ
ਰਹਿਣ ਦੇ।
ਉਹ ਛੱਡ ਯਾਰ ਗੱਲ ਯਾਰ, ਮੇਰੇ ਪਿੱਛੇ ਤਾਂ ਤੂੰ ਘੁੰਮਣ ਕੇ ਮੈਂ ਲੈ ਕੇ ਦੂੰਗਾ ਬੱਕਰੀ,
ਘੁੰਮ ਲੈਣ ਦੇ ਉਹਨਾਂ ਨੂੰ।
ਮੈਂ ਬੱਕਰੀ ਤਾਂ ਮਿਲ ਜਾਣੀ ਆ।
ਇੱਕ ਤਾਂ ਤੂੰ ਘੱਟ ਹੀ ਮਿਲ ਜਾਏਗਾ ਨਾ, ਮੇਰੇ ਪਿੱਛੇ ਵੀ ਲੜ ਪੈਂਦੇ ਯਾਰ।
ਉਹ ਤੇਰੇ ਕਹਿੰਦੇ ਲੜਦੇ।
ਹੋ ਫਿਰ ਕੀ ਗੱਲ ਕੀ ਹੈ?
ਆਹ ਗੱਲ ਤਾਂ ਹੋਈ ਆ,
ਬੱਕਰੀ 500
ਉਹ ਖੜ ਜਾ ਵਿਚਾਰੇ ਕੀ ਯਾਰ,
ਘਾਟ ਦੇ ਦੇ ਤੂੰ।
ਪਾ 500 ਪਾ 19.5 ਦੀ ਦੇ ਦੂੰਗਾ, ਚੱਲ ਤੈਨੂੰ।
ਖੜ ਜਾ, ਲਿਖਾਈ ਤੈਨੂੰ ਕਰਨੀ ਪਊ।
ਹਾਂ, ਲਿਖਾਈ
ਖੜੇ ਕੁੜੀਏ, ਇਹ ਮੰਨਦੀ ਨੀ, ਇਹ ਖੜ
ਨਹੀਂ ਜੀ, ਉਹਨਾਂ ਨਾ ਨਾ
ਲਿਖਾਈ ਕਰ ਦੂੰਗਾ, ਚੱਲ।
ਜਾ ਇੱਕ ਮਿੰਟ, ਉਹ ਖੜ ਜਾ।
ਕਿੱਥੋਂ ਪੱਲੇ
ਇਹ ਕਹਿੰਦੇ 1000, ਇਹ ਮੈਂ 1000 ਪਾਏਗਾ, ਇਹ ਮੈਨੂੰ ਘੱਟ ਕਹਿੰਦੀ ਸੀ 1000 ਨੂੰ, ਮੈਂ ਤੇ ਮੈਂ ਬਾਬਾ ਦੀ ਧੱਕੇ ਨਾਲ ਬਾਤਾ ਯਾਰ।
ਹੁਣ ਕੀ ਰੌਲਾ ਰਹਿ ਗਿਆ?
ਇਹ ਕਹਿੰਦਾ ਤੈਨੂੰ ਦਿੰਦਾ ਨਹੀਂ 500 ਰੁਪਿਆ, ਇਹ ਰੌਲਾ ਹੈ ਯਾਰ।
ਤੈਨੂੰ 500?
ਹਾਂ ਹਾਂ,
ਉਹ ਮੈਂ ਦਊਂਗਾ ਇਹਨੂੰ, ਮੈਂ ਬੱਕਰੀ ਬਾਈ 20 ਦੀ ਦਿੰਦੇ ਅਸੀਂ, ਮੈਂ ਕਿਹਾ 19.5 ਦੀ ਕਰਾ ਦੇ, ਹੋਰ ਕਿਆ।
ਤੈਨੂੰ ਐਂ ਦੇ ਦਈਏ, ਐਂ ਦੇ ਦਈਏ।
ਹੁਣ ਤੈਂ ਕੀ ਕਹਤਾ?
ਚੱਲ ਤੂੰ
ਚੱਲ ਕੋਈ ਨਹੀਂ, ਉਹ ਤਾਂ ਹੋ ਜੂ।
ਸਾਰ ਬੁੱਤਾ ਕਿਆ ਤਲਾ ਸਵੇਰ
ਚੱਲ ਤੂੰ ਫੜ ਯਾਰ, ਗਿਣਵਾ ਆ,
ਫੜ ਲਾ ਓਏ,
ਦਾ ਵੇਲਾ ਲਾ
ਫੜ
ਫੜ ਲਾ।
ਮੱਥੇ, ਇਹ ਵੀ ਗਾਂ ਹੋ ਰਹੇ, ਉਹ ਵੀ ਹੋ ਰਹੇ ਆ।
ਤਾਂ ਪੈਸੇ ਫੜਾ।
ਪੈਸੇ ਗਣਾ
ਲਾ ਲਾ ਯਾਰ, ਗੱਲ ਨਾ ਕਹਾਣੀ ਨਾ,
ਕਿੰਨੇ ਦਾ?
19,000 ਦਾ
ਹੋ ਗਿਆ ਜਾ, ਪੈਸੇ ਦੇ।
ਦੋ ਪੈਸੇ ਨੂੰ ਕਰਕੇ।
ਦੇ ਬਰਾ।
ਜਾਂ ਨਾ ਵੀ ਫੇਰ ਕੀ ਹੋਈ ਯਾਰ?
ਚੱਲ ਕੋਈ ਤਾਂ ਕਰਦੇ
ਕੀ ਹੋ ਜੂਗਾ?
ਉਹੀ 100 200 ਪਿੱਛੇ ਨਹੀਂ ਚੀਜ਼ ਵਾਲੀ ਹੁੰਦੀ।
ਤੂੰ ਆ ਕਿੰਨੇ ਦਾ?
ਆ ਜਾ ਗਨੋ ਹੈ।
ਤੂੰ ਕੱਲ ਆਪਣੀ ਹੁਣ।
ਉਹ ਨਹੀਂ ਯਾਰ, ਇਹ ਬੰਦੇ ਉਹ
ਆ ਫੜੋ, ਉਨੀ ਨੀ ਕੱਢ ਕੇ ਦੋ।
ਆਇਆ ਬਾਈ ਭੁੱਲਰ
ਉਹ ਤਾਂ ਬੇਟੀ ਪੈਸੇ ਦੇ ਦੇ।
ਆ ਕਰਾ ਦੇ ਇਹਨਾਂ ਨੂੰ ਯਾਰ, ਆ ਜਾ, ਤਾਰਾ ਤੂਰਾ ਮਾਰ ਕੇ ਦੇਖ ਲਓ।
ਇਹਦਾ ਵੀ ਕੀ ਹੈ ਬਾਈ?
ਹੋਰ ਜੀ ਡਾਕਟਰ ਹੋਰ ਠੀਕ ਠਾਕ ਨਾ?
ਵਧੀਆ ਜੀ,
ਆ ਵੀ ਇਹ ਪੂਰਾ।
ਤੇਰਾ ਮਾਰ
ਨਹੀਂ।
ਬਾਈ ਤਾਰਾ ਹੁਣ ਮਾਰ ਲਓ, ਚੈੱਕ ਕਰ ਲਓ, ਹੁਣ ਅਸੀਂ ਖੜੇ ਆ ਉਰੇ।
ਹਾਂ, ਠੀਕ ਆ ਗੱਲ ਇਹ।
ਉਹ ਕੁੜੀਏ ਉਰੇ ਆ, ਉਰੇ ਆ ਬਾਈ, ਕੱਲ ਨੂੰ ਮੈਨੂੰ ਫੇਰ ਕਹਿੰਦੇ ਇੱਥੋਂ ਖਰੀ ਆ ਬੱਕਰੀ ਹੁਣ।
ਫਿਰ ਬਾਅਦ ਕੋਈ ਵਾਪਸੀ ਨਹੀਂ ਹੈਗੀ ਬਾਈ, ਹੁਣ ਆਪਣੀ ਚੌਕਾ ਦੇਖ ਲਓ। ਹਾਂ, ਫਿਰ ਬੱਕਰੀ ਅਜਾ ਬੱਕਰੀ ਸਾਡੇ ਘਰਾਂ ਖੜੀ ਉਰੀ, ਤੁਸੀਂ ਆਪਣਾ ਤਸੱਲੀ ਕਰ ਲਓ।
ਆ ਦੇਖੋ ਹੁਣ ਬੱਕਰੀ ਜਮਾ ਖਰੀ ਹੈਗੀ, ਗਾਹਾਂ ਤੇ ਕਰਮਾ ਜਾ ਕੇ ਬਈ ਕੁਛ ਹੋਰ ਵੀ ਗੱਲ ਹੋ ਜਾਂਦੀ ਹੈ।
ਹਾਂ ਹਾਂ, ਕੋਈ ਵਾਪਸੀ ਨਹੀਂ ਫਿਰ, ਹੁਣ ਆਪਣੀ ਜੋ ਮਰਜ਼ੀ ਕਰ।
ਆ ਦੇਖੋ ਹੁਣ ਜਮਾ ਖਰੀ ਹੈ।
ਮੈਂ ਕਿਹਾ ਵਾ ਚੰਗਾ ਰਹਿੰਦਾ ਹੁਣ ਸਾਡੇ ਸਾਹਮਣੇ ਲੈ ਚੱਲਦਾ ਜੀ ਹੁਣ ਆਪਣਾ, ਹੁਣ ਆਪਣੀ ਤਸੱਲੀ ਕਰ।
ਮਾਰ ਕੇ ਦੇਖਣੇ ਧਾਰਾਂ। ਆ ਲੈ ਦੇਖ ਚੱਲੀ ਜਾਂਦਾ।
ਆ ਬੇਵਰਾ ਪੁੱਛਿਆ ਲਾਲ ਜੀ ਇਹਨਾਂ ਨੂੰ।
ਹੈਂ।